ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੇ ਪਿੰਡ ਜਿੰਨੇ ਵੀ ਆਪਣਾ ਤਖਤ ਸਾਹਿਬ ਨੂੰ ਜਿਹੜੀ ਰੇਲਵੇ ਲਾਈਨ ਦਾ ਸਰਵਾ ਹੋਇਆ ਹੈ, ਉਹਦੇ ਸੰਬੰਧ 'ਚ ਅਸੀਂ ਇੱਥੇ ਦਮਦਮਾ ਸਾਹਿਬ ਇੱਕ ਪਾਰਕ ਦੇ ਵਿੱਚ ਇਕੱਠੇ ਹੋਏ ਹਾਂ। ਜਿੰਨੇ ਵੀ ਕਿਸਾਨਾਂ ਦੀ ਉਹ ਤੋਂ ਪ੍ਰਭਾਵਿਤ ਨੇ ਜਿਹੜੀ ਲਾਈਨ ਨਿਕਲਦੀ ਹੈ। ਸਾਡੀ ਬੇਨਤੀ ਇਹ ਹੈ ਸਰਕਾਰ ਨੂੰ ਕਿ ਰਾਮਾ ਜਿਹੜਾ ਮੰਡੀ ਹੈ, ਇਹ ਤਖਤ ਸਾਹਿਬ ਤੋਂ ਕੁੱਲ ਦਸ ਕਿਲੋਮੀਟਰ ਦੂਰ ਹੀ ਹੈ, ਕੋਈ ਜ਼ਿਆਦਾ ਦੂਰ ਨਹੀਂ। ਇਹਦਾ ਉੱਥੇ ਚੰਗੀ ਵਧੀਆ ਮੰਨ ਲਾ ਮਾਡਰਨ ਕੋਈ ਉੱਥੇ ਰੇਲਵੇ ਸਟੇਸ਼ਨ, ਸੰਗਤ ਦੇ ਬਾਹਰੋਂ ਆ ਕੇ ਜਿੰਨੀ ਵੀ ਸੰਗਤ ਤਖਤ ਸਾਹਿਬ ਨੂੰ ਪਹੁੰਚਦੀ ਹੈ ਆਉਣ ਜੇ, ਉੱਥੇ ਕੋਈ ਮਾਡਰਨ ਬਣਾ ਕੇ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕਰਕੇ ਰਾਤ ਨੂੰ ਰਹਿਣ ਨੂੰ ਉੱਥੋਂ ਤਖਤ ਸਾਹਿਬ ਨੂੰ ਕੋਈ ਬਾਈ ਬੱਸ ਪ੍ਰਬੰਧ ਕੀਤਾ ਜਾਵੇ। ਕਿਉਂਕਿ ਜਿਹੜਾ ਰੇਲਵੇ ਹੈ, ਇਹ ਰੇਲਵੇ ਆਉਣ ਨਾਲ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ, ਇਹਦੇ ਦੋ ਪੋਰਸ਼ਨ ਹੋ ਜਾਂਦੇ ਹੈ। ਨਾ ਤਾਂ ਜੇ ਇੱਧਰ ਰਹਿ ਗਿਆ ਅੱਧਾ ਵਾਹਣ, ਅੱਧਾ ਉੱਧਰ ਰਹਿ ਗਿਆ। ਜਿਵੇਂ ਅਸੀਂ ਲਾਲਿਆਣੇ ਤੋਂ ਬਿਲੋਂਗ ਕਰਦੇ ਹਾਂ ਤੇ ਉੱਥੇ ਹੁਣ ਸਾਡੀ ਜ਼ਮੀਨ ਦੇ ਦੋ ਟੋਟੇ ਹੁੰਦੇ ਹੈ, ਤੇ ਜਦੋਂ ਦੂਜੇ ਪਾਸੇ ਰਹਿ ਗਈ, ਨਾ ਤਾਂ ਕੋਈ ਪਾਣੀ ਦਾ ਪ੍ਰਬੰਧ, ਨਾ ਕੋਈ ਜਾਣ ਆਉਣ ਦਾ। ਜ਼ਮੀਨ ਦੇ ਟੁਕੜੇ ਜਦੋਂ ਹੋ ਜਾਂਦੇ ਹੈ ਤੇ ਵਾਹੁਣੀ ਕਰਨੀ ਜ਼ਮੀਨ ਬਹੁਤ ਔਖੀ ਹੈ। ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਕਿ ਪਹਿਲਾਂ ਵੀ ਅਸੀਂ ਪਿੱਛੇ ਰਿਫਾਈਨਰੀ ਲੱਗੀ, ਉੱਥੋਂ ਪ੍ਰਭਾਵਿਤ ਹੋ ਕੇ ਅਸੀਂ ਲਾਲਿਆਣੇ ਪਿੰਡ ਦੇ ਵਿੱਚ ਜ਼ਮੀਨ ਖਰੀਦੀ ਤੇ ਉਹਦਾ ਜਿਹੜਾ ਮੁਆਵਜ਼ਾ ਸੀਗਾ ਉਦੋਂ ਦੋ ਲੱਖ ਤੇ ਬਾਨਵੇਂ ਹਜ਼ਾਰ ਚਾਰ ਸੌ ਰੁਪਈਆ ਸਾਨੂੰ ਸਰਕਾਰ ਨੇ ਦਿੱਤਾ ਤੇ ਉਹਦੇ ਨਾਲ ਉਨੀ ਕੁ ਜ਼ਮੀਨ ਅਸੀਂ ਬਣਾਈ। ਪਰ ਜਿਹੜਾ ਜ਼ਮੀਨ ਸਾਡੇ ਪੈਸੇ ਵਧੇ ਹੈ ਕੇਸ ਕਰਕੇ, ਪਹਿਲਾਂ ਕੇਸ ਕਰਿਆ ਬਠਿੰਡੇ ਕਰਿਆ, ਫਿਰ ਉਸ ਤੋਂ ਬਾਅਦ ਅਸੀਂ ਚੰਡੀਗੜ੍ਹ ਕਰਿਆ, ਫਿਰ ਉਸ ਤੋਂ ਬਾਅਦ ਅਸੀਂ ਦਿੱਲੀ ਕਰਿਆ। ਉਹ ਤਿੰਨੇ ਕੇਸ ਅਸੀਂ ਜਿੱਤ ਚੁੱਕੇ ਹਾਂ। ਕੇਸ ਸਾਡੇ ਹੱਕ 'ਚ, ਕਿਉਂਕਿ ਉਹ ਪੈਸੇ ਸਾਡੇ ਬਰਾਨੀ ਦੇ ਮਿਲੇ ਸੀ, ਜ਼ਮੀਨ ਦਾ ਸਾਡੀ ਦਾ ਪਾਣੀ ਵੱਜਿਆ ਹੋਇਆ ਸੀ। ਉਹ ਪੈਸਾ ਸਾਨੂੰ ਅੱਜ ਤੱਕ ਸੁਪਰੀਮ ਕੋਰਟ ਦਾ ਆਰਡਰ ਵੀ ਹੋ ਗਿਆ, ਫਿਰ ਵੀ ਪੈਸੇ ਨਹੀਂ ਮਿਲੇ। ਇੱਕ ਤਾਂ ਇਸ ਤਰ੍ਹਾਂ ਜਿਹੜਾ ਹੁੰਦਾ ਜ਼ਿਮੀਂਦਾਰ ਨਾਲ, ਇਹ ਬਹੁਤ ਔਖਾ ਹੈ। ਤੇ ਬਾਕੀ ਇਹੀ ਬੇਨਤੀ ਕਰਦੇ ਹਾਂ ਵੀ ਇਹਨੂੰ ਰੋਕ ਕੇ ਤੇ ਉੱਥੇ ਹੀ ਪ੍ਰਬੰਧ ਸਾਈਡ ਤੇ ਕਰ ਦਿੱਤਾ ਦਿੱਤਾ ਜਾਵੇ ਰਾਮਾ ਮੰਡੀ। ਉੱਥੋਂ ਸੰਗਤ ਆਪਦਾ ਉੱਥੇ ਵੱਡਾ ਕੋਈ ਵਿਸ਼ਾਲ ਜਿਵੇਂ ਕੋਈ ਆਪਾਂ ਸਰਕਾਰ ਕਰ ਸਕਦੀ ਹੈ ਉੱਥੇ ਰਹਿਣ ਦਾ, ਯਾਤਰੂਆਂ ਦੇ ਜਿੰਨੇ ਵੀ ਤਖਤ ਸਾਹਿਬ ਨੂੰ ਆਉਣ ਦੀ ਸੰਗਤ ਬਹੁਤ ਜ਼ਿਆਦਾ ਆਉਂਦੀ ਹੈ, ਉਹਨਾਂ ਦਾ ਕੋਈ ਵੱਡੇ ਲੈਵਲ ਤੇ ਪ੍ਰਬੰਧ ਕਰਕੇ ਰਹਿਣ ਦਾ, ਖਾਣ ਦਾ ਪ੍ਰਬੰਧ ਕਰਕੇ ਤੇ ਉੱਥੇ ਹੀ ਉਹ ਕਰੇ। ਕੋਈ ਦੂਰ ਨਹੀਂ, ਦਸ ਕਿਲੋਮੀਟਰ ਹੀ ਹੈ ਤੇ ਬਾਈ ਬੱਸ ਇੱਥੇ ਪਹੁੰਚਣ ਦੀ ਤੇ ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਜੇ ਕੋਈ ਵੱਧ ਘੱਟ ਗੱਲ ਹੋ ਗਈ ਤਾਂ ਮਾਫੀ ਚਾਹੁੰਦਾ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਫਤਿਹ।